ਸੋ ਅੱਜ ਪਹੁੰਚੇ ਹਾਂ ਅਨਾਜ ਮੰਡੀ, ਦਾਣਾ ਮੰਡੀ ਜੋ ਸਾਹਨੇਵਾਲ ਦੇ ਵਿੱਚ, ਜਿੱਥੇ ਕਿ ਅੱਜ ਜਿਹੜਾ ਕਿ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਵੀ ਇੱਥੇ ਪਹੁੰਚ ਰਹੇ ਨੇ ਔਰ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਹੇਮ ਰਾਜ ਰਾਜੀ ਜਿਹੜਾ ਉਹਨਾਂ ਦੇ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ। ਸੋ ਅੱਜ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਲਵਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਅੱਜ ਇੱਥੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਵੀ ਪਹੁੰਚੇ ਔਰ ਸਮੂਹ ਕੌਂਸਲਰ ਜਿਹੜੇ ਇੱਥੇ ਮੌਜੂਦ ਹੈ, ਜਿੱਥੇ ਅੱਜ ਜਿਹੜਾ ਕਿ ਇਹਨਾਂ ਨੇ ਅੱਜ ਜੋ ਬੂਟੇ ਲਗਾਉਣ ਦੀ ਜਿਹੜੀ ਮੁਹਿੰਮ ਆ ਉਹ ਤਿਆਰ, ਬੂਟੇ ਲਗਾਉਣ ਦੀ ਜਿਹੜੀ ਮੁਹਿੰਮ ਆ ਉਹ ਚਾਲੂ ਕੀਤੀ ਗਈ ਹੈ। ਸੋ ਇਸ ਦੇ ਨਾਲ ਜਿਹੜੇ ਅੱਜ ਬੂਟੇ ਲਗਾਏ ਜਾ ਰਹੇ ਨੇ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਔਰ ਗੱਲਬਾਤ ਵੀ ਕਰਾਂਗੇ ਜਿਹੜੀ ਕਿ ਇਹ ਮੁਹਿੰਮ ਆ ਕਿੰਨਾ ਚਿਰ ਜਿਹੜੀ ਇਹ ਜਾਰੀ ਰਹੇਗੀ ਔਰ ਇਸ ਦੇ ਨਾਲ ਨਾਲ ਕਿਸ ਤਰ੍ਹਾਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਕੀ ਕੀ ਜਿਹੜੇ ਇਸ ਨੂੰ ਸਾਂਭ ਸੰਭਾਲ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਸੋ ਹੇਮਰਾਜ ਰਾਜੀ ਜੀ ਔਰ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਵੀ ਜਿਹੜੇ ਇਸ ਰੂਪ ਦੇ ਵਿੱਚ ਪਹੁੰਚੇ ਨੇ। ਉਸ ਕੌਂਸਲ ਸਾਹਿਬਾਨ, ਇਸ ਦੀ ਜਿਹੜੀ ਸਮੁੱਚੀ ਟੀਮ ਹੈ ਇਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਵੀ ਇੱਥੇ ਪਹੁੰਚੀ ਆ। ਅਨਾਜ ਮੰਡੀ, ਦਾਣਾ ਮੰਡੀ ਜੋ ਸਾਹਨੇਵਾਲ ਦੇ ਵਿੱਚ ਜਿਹੜੀ ਕਿ ਨਵੀਂ ਦਾਣਾ ਮੰਡੀ ਹੈ, ਇਸ ਦੇ ਵਿੱਚ ਜਿਹੜੇ ਕਿ ਅੱਜ ਇਹ ਜੋ ਅੱਜ ਮੁਹਿੰਮ ਜਿਹੜੀ ਚਲਾਈ ਗਈ ਹੈ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੂਟੇ ਦੀਆਂ ਤਸਵੀਰਾਂ ਵੀ ਇੱਥੇ ਜਿਹੜੀਆਂ ਲਗਾਈਆਂ ਗਈਆਂ ਨੇ ਔਰ ਇੱਥੇ ਜਿਹੜੇ ਕਾਫੀ ਜਿਹੜੇ ਇੱਥੇ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ। ਸੋ ਆਓ ਗੱਲਬਾਤ ਵੀ ਕਰਦੇ ਹਾਂ, ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ।
ਦਾ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਦਾਣਾ ਮੰਡੀ ਸਾਹਨੇਵਾਲ ਦੇ ਚੇਅਰਮੈਨ ਹੇਮਰਾਜ ਰਾਜੀ ਜੀ, ਸਾਹਨੇਵਾਲ ਦੇ ਪ੍ਰਧਾਨ ਆੜ੍ਹਤੀ ਸਾਹਿਬ, ਸਾਰੇ ਸਾਹਿਬਾਨ, ਕੌਂਸਲਰ ਸਾਹਿਬਾਨ, ਪ੍ਰਧਾਨ ਜੀ, ਸਾਡੇ ਲੁਧਿਆਣੇ ਦੇ ਕੌਂਸਲਰ ਸਾਹਿਬ ਜਸਪਾਲ ਗਰੇਵਾਲ ਜੀ, ਭੋਲਾ ਮੰਗੜ ਜੀ, ਕਾਲਾ ਬਿਮਰੋ ਜੀ, ਸਾਰੇ ਹੀ ਮਤਲਬ ਭਰਾ ਆਪਣੇ ਅੱਜ ਜਿਹੜੇ ਬੂਟੇ ਮੰਡੀ ਵਿੱਚ ਲਗਾਏ ਗਏ। ਅਸੀਂ ਨਾਲ ਪ੍ਰਸ਼ਾਸਨ ਹੈ ਸਾਡਾ ਦਾਣਾ ਮੰਡੀ ਸਾਹਨੇਵਾਲ ਦਾ, ਅਸੀਂ ਪੂਰੇ ਸਾਹਨੇਵਾਲ ਦੀਆਂ ਮੰਡੀਆਂ 'ਚ ਘੱਟੋ ਘੱਟ 1500 ਤੋਂ ਪਲੱਸ ਬੂਟੇ ਜਿਹੜੇ ਅਸੀਂ ਲਾਉਣ ਜਾ ਰਹੇ ਹਾਂ। ਸੋ ਅੱਜ ਦਾਣਾ ਮੰਡੀ ਸਾਹਨੇਵਾਲ ਦੇ ਵਿੱਚ ਜਿਹੜਾ 100 ਦੇ ਕਰੀਬ ਬੂਟਾ ਅੱਜ ਸ਼ੁਰੂਆਤ ਕੀਤੀ ਹੈ। ਸੋ ਹੇਮਰਾਜ ਰਾਜੀ ਚੇਅਰਮੈਨ ਸਾਹਿਬ ਨੇ ਜਦੋਂ ਸਲਾਹ ਕੀਤੀ ਤੇ ਬੜੀ ਖੁਸ਼ੀ ਹੋਈ ਕਿ ਆਪਾਂ ਵਾਤਾਵਰਨ ਨੂੰ ਬਚਾਉਂਦੇ ਹੋਏ, ਕਿਉਂਕਿ ਮੰਡੀਆਂ ਦੇ ਵਿੱਚ ਵੀ ਬਹੁਤ ਸਾਰਾ ਸਪੇਸ ਹੁੰਦਾ ਜਿਹੜੀ ਪਲਾਟਾਂ ਦੇ ਕਿਨਾਰਿਆਂ ਤੇ, ਜਿੱਥੇ ਬੂਟੇ ਬਹੁਤ ਸਾਰੇ ਲੱਗ ਸਕਦੇ ਆ। ਸੋ ਇਸ ਸਲਾਹ ਦੇ ਨਾਲ ਹੀ ਸਾਰੇ ਬੂਟੇ ਲੱਗ ਰਹੇ ਆ ਤਾਂ ਜੋ ਵਾਤਾਵਰਨ ਨੂੰ ਬਚਾ ਸਕੀਏ, ਆਉਣ ਵਾਲੀ ਜਿਹੜਾ ਭਵਿੱਖ ਆ, ਬੱਚਿਆਂ ਦਾ ਭਵਿੱਖ ਆ, ਉਹਨੂੰ ਬਚਾ ਸਕੀਏ। ਸੋ ਇਹ ਬੂਟੇ ਇਸ ਤਰ੍ਹਾਂ ਅਸੀਂ ਲਗਾਉਂਦੇ ਰਹਾਂਗੇ, ਹਰ ਸਾਲ ਲਗਾਈਦੇ ਆ। ਸੋ ਇਸ ਵਾਰ ਬੂਟਿਆਂ ਦੇ ਨਾਲ ਨਾਲ ਟਰੀ ਗਾਰਡ ਨਾਲ ਬਣਵਾਏ ਨੇ, ਜਿਹੜੇ ਨਾਲ ਕੋਈ ਕੋਈ ਜਾਨਵਰ ਵੜ ਕੇ, ਕੋਈ ਡੰਗਰ ਵੜ ਕੇ ਬੂਟਾ ਖਰਾਬ ਨਾ ਕਰ ਦੇਵੇ। ਸੋ ਇਹ ਮੁਹਿੰਮ ਜਿਹੜੀ ਹੈ ਬੂਟੇ ਲਾਉਣ ਦੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਹੁਕਮ ਹੈ, ਸੋ ਕੰਟੀਨਿਊ ਚੱਲ ਰਹੀ ਹੈ। ਸੋ ਇਹ ਮੁਹਿੰਮ ਇਸ ਤਰ੍ਹਾਂ ਅਸੀਂ ਵੀ ਚਲਾਉਂਦੇ ਰਵਾਂਗੇ ਤਾਂ ਜੋ ਹਲਕਾ ਸਾਹਨੇਵਾਲ ਵੀ ਜਿਹੜਾ ਹਰਾ ਭਰਿਆ ਰਹੇ।
ਕੋਈ ਨਵਾਂ ਜੰਗਲ ਵੀ ਲਾਇਆ ਜਾਊ, ਜਿਸ ਤਰ੍ਹਾਂ ਮੱਤੇਵਾੜਾ ਜੰਗਲ?
ਜਿਵੇਂ ਅਸੀਂ ਪਿਛਲੀ ਵਾਰ ਬਹੁਤ ਸਾਰੇ ਜੰਗਲਾਤ, ਪੰਚਾਇਤਾਂ ਦੇ ਵਿੱਚ ਜੰਗਲਾਤ ਲਾਏ ਸੀ ਛੋਟੇ ਛੋਟੇ, ਉਹ ਵਣ ਵਿਭਾਗ ਵੱਲੋਂ ਨਾਲ ਹੋ ਕੇ ਲਗਾਏ, ਹੁਣ ਅਸੀਂ ਫਿਰ ਦੁਬਾਰਾ ਲਗਾਉਣ ਜਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਸਾਡੇ ਭਰਾ, ਇਹਨਾਂ ਦਾ ਧੰਨਵਾਦ ਕਰਦਾ। ਕੁਝ ਦਿਨ ਪਹਿਲਾਂ ਇਹਨਾਂ ਦੇ ਨਾਲ ਗੱਲ ਹੋਈ ਵੀ ਅਸੀਂ ਮੰਡੀਆਂ ਦੇ ਵਿੱਚ ਜਾਂ ਕੋਈ ਸਲਾਹ ਕੀਤੀ ਬੂਟੇ ਲਾਉਣ ਬਾਰੇ। ਇਹਨਾਂ ਨੇ ਸਭ ਤੋਂ ਪਹਿਲਾਂ ਕਿਹਾ ਵੀ ਮੈਂ ਸ਼ਨੀਵਾਰ ਦਾ ਟਾਈਮ ਰੱਖ ਲਓ। ਪੰਜਾਬ ਦੇ ਵਿੱਚ ਇਹਨਾਂ ਨੂੰ ਵੱਖ-ਵੱਖ ਪਿੰਡਾਂ ਸ਼ਹਿਰਾਂ 'ਚ ਜਾਣਾ ਪੈਂਦਾ, ਇਹਨਾਂ ਦੇ ਅਗਵਾਈ ਦੇ ਹੇਠ ਬੂਟੇ ਅੱਜ ਲਾਏ ਗਏ। ਸਾਡੇ ਕੌਂਸਲਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਸਰਪੰਚ, ਪੰਚ, ਮੋਹਤਬਾਰ ਜਿੰਨੇ ਵੀ ਪਿੰਡਾਂ ਤੋਂ ਲੰਬੜਦਾਰ ਸਾਹਿਬਾਨ ਆਏ ਵੇ, ਪੱਤਰਕਾਰ ਭਰਾ ਆਏ ਵੇ, ਪੁਲਿਸ ਪ੍ਰਸ਼ਾਸਨ, ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦੇ ਧੰਨਵਾਦ ਕਰਦਾ, ਕਿਉਂਕਿ ਮੈਂ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ, ਹਰ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਣੇ ਆਪਣੇ ਘਰਾਂ ਅੱਗੇ, ਜਿੱਥੇ ਕੋਈ ਦੁਕਾਨਾਂ ਜਾਂ ਖੇਤਾਂ ਦੇ ਵਿੱਚ ਸਾਨੂੰ ਇੱਕ ਇੱਕ ਬੂਟਾ ਲਾਉਣਾ ਚਾਹੀਦਾ, ਕਿਉਂਕਿ ਵਾਤਾਵਰਨ ਨੂੰ ਬਚਾਉਣ ਲਈ ਸਾਡੇ ਕੋਲ ਇਹੀ ਹੱਲ ਹੈ, ਕੋਈ ਹੋਰ ਹੱਲ ਹੈ ਨਹੀਂ। ਸਾਰੇ ਪੱਤਰਕਾਰ ਭਰਾਵਾਂ ਦਾ ਦੁਬਾਰਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ।
ਬੂਟੇ ਦਿੱਤੇ ਵੀ ਜਾਣਗੇ ਜਿਸ ਤਰ੍ਹਾਂ ਕਿਸੇ ਦੀ ਡਿਮਾਂਡ ਹੋਵੇ?
ਹਾਂਜੀ ਹਾਂਜੀ, ਜਿੰਨੇ ਵੀ ਕਿਸੇ ਡਿਮਾਂਡ ਦੇਵਾਂਗੇ।
ਹਾਂਜੀ, ਜੋ ਕਿਸੇ ਦੀ ਡਿਮਾਂਡ ਹੋਵੇ ਜੀ, ਸਾਡੇ ਮੰਤਰੀ ਸਾਹਿਬ ਦੇ ਉੱਥੇ ਦੱਸ ਦੇਣੀ, ਦਫ਼ਤਰ ਚ, ਘੁਆੜੇ ਵਾਲੇ ਦਫ਼ਤਰ ਦੱਸ ਦੇਣੀ, ਜਿੰਨੇ ਕਹਿਣਗੇ ਅਮਨ ਜੀ, ਜਿੰਨੇ ਕਹਿਣਗੇ ਬੂਟੇ ਓਨੇ ਹਰੇਕ ਪਜਾਵਾਂਗੇ ਵੀ ਜੀ।
ਕੁਹਾੜੇ ਦਫ਼ਤਰ ਦਾ।
ਰਵਾਇਤੀ ਰੁੱਖ ਲਾਏ ਜਾਣਗੇ?
ਬਿਲਕੁਲ ਜੀ, ਜਿਸ ਤਰ੍ਹਾਂ ਦੀ ਡਿਮਾਂਡ ਹੋਊਗੀ ਜੀ।
ਜਿਵੇਂ ਅੱਜ ਹਲਕਾ ਸਾਹਨੇਵਾਲ ਦੀ ਦਾਣਾ ਮੰਡੀ ਦੇ ਵਿੱਚ ਫਲ ਫਰੂਟ ਵਾਲੇ ਬੂਟੇ, ਜਾਮਣਾ, ਅੰਬ, ਟਾਹਲੀਆਂ, ਜਿਹੜੇ ਪੁਰਾਣੇ ਰਵਾਇਤੀ ਬੂਟੇ ਜਿਵੇਂ ਤੁਸੀਂ ਦੱਸਿਆ, ਉਹੀ ਲਗਾ ਰਹੇ ਆ। ਉਹ ਤਕਰੀਬਨ ਹਰ ਮੰਡੀ 'ਚ ਅਸੀਂ ਲਗਾਉਣ ਜਾ ਰਹੇ ਹਾਂ। ਧੰਨਵਾਦ।